ਵਾਲਿਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਬਣੇ ਰਹੋ ਵੀਡੀਓ ਤੇ। ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੀ, ਜੋ ਨਾਭਾ ਜੇਲ੍ਹ ਦੇ ਵਿੱਚ ਬੰਦ ਆ। ਗੱਲ ਕਰਾਂਗੇ ਸੁਖਬੀਰ ਸਿੰਘ ਬਾਦਲ ਦੀ, ਕਿਉਂਕਿ ਸੁਖਬੀਰ ਸਿੰਘ ਬਾਦਲ ਬਿਕਰਮ ਸਿੰਘ ਮਜੀਠੀਆ ਕੋਲੇ ਪਹੁੰਚੇ ਕਿਉਂਕਿ ਮੁਲਾਕਾਤ ਕਰਨ। ਜੇ ਸੁਖਬੀਰ ਸਿੰਘ ਬਾਦਲ ਨੇ ਉੱਥੇ ਕੀ ਬਿਆਨ ਦਿੱਤਾ, ਕਿਉਂਕਿ ਕਹਿੰਦਾ ਜਿਹੜੇ ਅਫਸਰਾਂ ਨੇ ਸਾਡੇ ਨਾਲ ਧੱਕਾਸ਼ਾਹੀ ਕਰੀ ਆ ਦਿੱਲੀ ਵਾਲਿਆਂ ਦੇ ਮਗਰ ਲੱਗ ਕੇ, ਕਹਿੰਦਾ ਦਿੱਲੀ ਵਾਲਿਆਂ ਨੇ ਤਾਂ ਬੋਰੀ ਬਿਸਤਰਾ ਗੋਲ ਕਰਕੇ ਦਿੱਲੀ ਨੂੰ ਵਗ ਜਾਣਾ ਤੇ ਆਪਾਂ ਤਾਂ ਪੰਜਾਬ ਦੇ ਵਿੱਚ ਰਹਿਣਾ, ਕਿਉਂਕਿ ਵੀ ਇੱਕ ਇੱਕ ਅਫਸਰ ਨਾਲ ਹਿਸਾਬ ਹੋਊਗਾ। ਦੂਜਾ ਨੰਬਰ ਜੇ S S B I L ਨਹਿਰ, ਕਿਉਂਕਿ ਜੇ ਕਹਿੰਦਾ ਸੁਪਰੀਮ ਕੋਰਟ ਤੋਂ ਵੀ ਆਰਡਰ ਆ ਗਿਆ ਪੰਜਾਬ ਦੇ ਵਿੱਚ ਐਸ ਬੀ ਐਲ ਨਹਿਰ ਨਹੀਂ ਬਣਨ ਦੇਵਾਂਗੇ, ਕਿਉਂਕਿ ਕੋਈ ਮਰਜ਼ੀ ਕਹਿੰਦਾ ਕਿੰਨਾ ਮਰਜ਼ੀ ਜ਼ੋਰ ਲਾ ਲੇ, ਐਸ ਬੀ ਐਲ ਨਹਿਰ ਨਹੀਂ ਬਣਨ ਦਿੰਦੇ, ਨਾ ਕੱਢਣ ਦਈਏ। ਤੇ ਜਿਹੜੇ ਜੇ ਗੱਲ ਕਰੀਏ ਹੁਣ ਫੇਰ ਆਪਾਂ ਜਿਹੜੇ ਅਫਸਰਾਂ ਨੇ ਧੱਕਾ ਕੀਤਾ, ਕਿਉਂਕਿ ਅਕਾਲੀ ਦਲ ਕਹਿੰਦਾ ਜਿਹੜੇ ਸਾਡੇ ਲੀਡਰਾਂ ਨੂੰ ਮੰਨ ਲਓ ਜਿਹੜੇ ਅਫਸਰਾਂ ਨੇ ਨਜਾਇਜ਼ ਪਰਚੇ ਪਾ ਕੇ ਜੇਲ੍ਹ ਦੇ ਵਿੱਚ ਅੰਦਰ ਰੱਖਿਆ, ਉਹਨਾਂ ਨਾਲ ਇੱਕ ਇੱਕ ਗੱਲ ਦਾ ਹਿਸਾਬ ਹੋਊਗਾ ਤੇ ਉਹਨਾਂ ਨਾਲ ਮੰਨ ਲਓ ਇੱਕ ਇੱਕ ਗੱਲ ਦਾ ਹਿਸਾਬ ਕੀਤਾ ਜਾਣਾ, ਇੱਕ ਇੱਕ ਗੱਲ ਦਾ ਹਿਸਾਬ ਲੈਤਾ ਜਾਣਾ ਉਹਨਾਂ ਤੋਂ। ਮੰਨ ਲਓ ਜਿਹੜੇ ਅਫਸਰਾਂ ਨੇ ਮੰਨ ਲਓ ਧੱਕਾਸ਼ਾਹੀ ਕਰੀ ਆ ਵੀ ਦਿੱਲੀ ਵਾਲਿਆਂ ਦੇ ਮਗਰ ਲੱਗ ਕੇ, ਦਿੱਲੀ ਵਾਲਿਆਂ ਨੇ ਤਾਂ ਗੋਲ ਬਿਸਤਰਾ ਕਰਕੇ ਤੇ ਦਿੱਲੀ ਨੂੰ ਵਗ ਜਾਣਾ, ਕਹਿੰਦਾ ਆਪਾਂ ਤਾਂ ਪੰਜਾਬ ਦੇ ਵਿੱਚ ਰਹਿਣਾ ਸੀ ਤੇ ਪੰਜਾਬ ਬਾਰੇ ਤੁਸੀਂ ਸੋਚਣਾ ਸੀ ਵੀ ਸਾਡੇ ਪੰਜਾਬ ਦੇ ਲੀਡਰ ਆ। ਇਹ ਦਿੱਲੀ ਵਾਲਿਆਂ ਦੇ ਇਹ ਦਿੱਲੀ ਵਾਲਿਆਂ ਦੇ ਤਾਂ ਕਹਿੰਦਾ ਤੀਲਾ ਲਾਉਣ ਦੀ ਮੰਨ ਲਓ ਆਦਤ ਆ ਗਈ, ਉਂਗਲ ਲਾਉਣ ਦੀ, ਕਿਉਂਕਿ ਇਹਨਾਂ ਨੇ ਤਾਂ ਜਿਵੇਂ ਪੰਜਾਬੀ ਦੇ ਵਿੱਚ ਇੱਕ ਸ਼ਬਦ ਕਹਿ ਦਿੰਦੇ ਆ, ਕਿਉਂਕਿ ਵੀ ਡੱਬੂ ਕੁੱਤਾ ਅੱਗ ਲਾ ਕੇ ਕੰਧ ਤੇ, ਉਹ ਗੱਲ ਕਹੀ ਆ ਸੁਖਬੀਰ ਸਿੰਘ ਬਾਦਲ ਨੇ। ਦੂਜਾ ਨੰਬਰ ਕਿਹਾ ਵੀ ਕਿਸੇ ਦੀ ਮਰਜ਼ੀ ਕੁਛ ਮਰਜ਼ੀ ਹੋ ਜੇ, ਵੀ ਐਸ ਬੀ ਐਲ ਜਿਹੜੀ ਨਹਿਰ ਆ ਉਹ ਨਹੀਂ ਬਣਨ ਦੇਵਾਂਗੇ, ਚਾਹੇ ਸੁਪਰੀਮ ਕੋਰਟ ਦਾ ਆਰਡਰ ਆ ਜੇ, ਕਿਤੋਂ ਵੀ ਆਰਡਰ ਆ ਜੇ। ਇਹ ਭਗਵੰਤ ਮਾਨ ਸੀ ਐਮ ਨੇ ਤਾਂ ਮੰਨ ਲਓ ਐਲਾਨ ਕਰਤਾ ਸੀਗਾ ਐਸ ਬੀ ਐਲ ਨੂੰ ਨਹਿਰ ਨੂੰ ਲੈ ਕੇ। ਜੇ ਗੱਲ ਕਰੀਏ ਭਗਵੰਤ ਮਾਨ ਸੀ ਐਮ ਦੀ, ਕਿਉਂਕਿ ਭਗਵੰਤ ਮਾਨ ਸੀ ਐਮ ਨੂੰ ਕਹਿੰਦਾ ਵੀ ਇਹ ਚੀਜ਼ਾਂ ਬਾਰੇ ਨਹੀਂ ਪਤਾ, ਭਗਵੰਤ ਮਾਨ ਸੀ ਐਮ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਵੀ ਐਸ ਬੀ ਐਲ ਨਹਿਰ ਜੇ ਬਣਦੀ ਆ ਤਾਂ ਕੀ ਹੋਊਗਾ। ਦੂਜਾ ਨੰਬਰ ਭਗਵੰਤ ਮਾਨ ਸੀ ਐਮ ਨੇ ਇੱਕ ਹੋਰ ਬਿਆਨ ਦਿੱਤਾ। ਭਗਵੰਤ ਮਾਨ ਸੀ ਐਮ ਦੀ ਗੱਲ ਕਰੀਏ, ਭਗਵੰਤ ਮਾਨ ਸੀ ਐਮ ਨੇ ਇਹ ਗੱਲ ਕਹੀ ਆ ਵੀ ਜਿਹੜਾ ਹਸਪਤਾਲਾਂ ਦੇ ਵਿੱਚ ਆ, ਕਿਉਂਕਿ ਦਸ ਲੱਖ ਤੱਕ ਇਲਾਜ ਕਰਾ ਸਕਦਾ ਕੋਈ, ਕਿਉਂਕਿ ਜਦੋਂ ਮੰਨ ਲਓ ਹਰ ਇੱਕ ਬੀਬੀ ਨਾਲ ਵਾਅਦਾ ਕਰਕੇ ਭਗਵੰਤ ਮਾਨ ਸੀ ਐਮ ਨੇ, ਕਿਉਂਕਿ ਹਜ਼ਾਰ ਰੁਪਈਆ ਰਸੋਈ ਖਰਚਾ ਪ੍ਰਤੀ ਮਹੀਨੇ ਦੀ ਮਹੀਨੇ, ਕਿਉਂਕਿ ਉਹ ਬੀਬੀਆਂ ਨੂੰ ਹਲੇ ਤੱਕ ਨਹੀਂ ਮਿਲੇ, ਸਰਕਾਰ ਜਾਨ ਤੇ ਹੋ ਚੁੱਕੀ ਆ। ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਸਰਾਸਰ ਝੂਠ ਹੀ ਬੋਲਦਾ ਤੁਰਿਆ ਇਹ ਜਦੋਂ ਤੱਕ ਦੀ ਸਰਕਾਰ ਬਣੀ ਆ, ਵੀ ਹਜੇ ਤੱਕ ਚਾਰ ਸਾਲ ਹੋ ਗਏ ਸਰਕਾਰ ਨੂੰ, ਕਿਸੇ ਇੱਕ ਵੀ ਬੀਬੀ ਨੂੰ ਹਜ਼ਾਰ ਰੁਪਈਆ ਮਿਲਿਆ ਭਗਵੰਤ ਮਾਨ ਸੀ ਐਮ ਦਾ ਤਾਂ ਦੱਸੋ। ਸੋ ਪੰਜਾਬੀਓ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਧੰਨਵਾਦ ਜੀ ਸਾਰਿਆਂ ਨੂੰ।